ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਕੰਮਕਾਰ ਪਟਾਈ ਦਾ। ਅੱਜ ਹੋ ਗਿਆ ਆਪਾਂ ਨੂੰ ਤੀਆ ਦਿਨ ਹੋ ਗਿਆ ਆਲੂ ਪੱਟਦਿਆਂ ਨੂੰ। ਅੱਜ ਨਿਬੜ ਜੂਗਾ ਖੇਤ ਦਾ ਤੇ ਇੱਕ ਇੱਕ ਵਾਰ ਆਪਾਂ ਪੱਟਤੀਆਂ ਵੱਟਾਂ ਸਾਰੀਆਂ। ਬਾਕੀ ਉਹ ਪਲਾਟ ਰਹਿ ਜਾਣਾ ਪਰਲੇ ਪਾਸੇ। ਠੰਡ ਬਹੁਤ ਜ਼ਿਆਦਾ ਏ ਤੇ ਲੇਬਰ ਥੋੜ੍ਹਾ ਜਿਹਾ ਲੇਟ ਏ ਲੱਗਦੇ ਨੇ ਕੰਮ ਨੂੰ, 8 9 ਵੱਜ ਜਾਂਦੇ ਨੇ ਜਦੋਂ ਚੁਗਾਈ ਕਰਨੀ ਸ਼ੁਰੂ ਕਰਦੇ ਨੇ। ਬਾਕੀ ਸੂਰਜ ਦੇਵਤਾ ਨਿਕਲਿਆ ਦੀ ਥੋੜ੍ਹਾ ਜਿਹਾ ਉਹ ਦੀਂਹਦਾ ਏ। ਬਾਕੀ ਠੰਡ ਬਹੁਤ ਜ਼ਿਆਦਾ। ਬਾਕੀ 40 ਤੋਂ ਚੁਗਾਈ ਚੱਲਦੀ ਆ ਤੇ ਝਾੜ ਵਧੀਆ ਆ ਰਿਹਾ ਹਲੇ। ਪਰਲੇ ਪਾਸੇ ਜਿੰਨਾ ਕੁ ਪੱਟਿਆ ਗਿਆ ਤੀ ਉਨੀ ਕੁ ਔਸਤ ਲਾ ਕੇ ਦੇਖੀ ਤੀ ਆਪਾਂ। ਇਹ 7 ਕੁ ਵਿੱਘੇ ਜਗ੍ਹਾ ਪੱਟੀ ਗਈ ਤੀ, ਇਹ ਚੋਂ ਹੋਏ ਨੇ 340 ਬੈਗ ਹੋ ਗਏ ਤੇ 30 ਬੈਗ ਆ ਖੜੇ ਨੇ ਗੋਲੀ ਦੇ, ਜਿਹੜਾ ਮੰਨ ਲਓ ਛਾਂਟੀ ਕਰਕੇ ਕੱਢਿਆ ਤੀ। 110 ਦੇ ਲਵੇ ਝਾੜ ਹੈਗਾ ਜਿਹੜਾ ਇਸ ਟਾਈਮ ਆ ਰਿਹਾ। ਬਾਕੀ ਸਾਰੇ ਖੇਤ ਪੱਟੇ ਤੇ ਪਤਾ ਲੱਗੂਗਾ ਵੀ ਕਿੰਨਾ ਕੁ ਝਾੜ ਦੀ ਔਸਤ ਆਈ ਆ ਸਾਰੇ ਖੇਤਾਂ ਦਾ। ਬਾਕੀ ਰੇਟ ਆਇਆ ਹੋਇਆ ਆਲੂ ਦਾ ਡਾਊਨ। ਬਾਕੀ ਇਦੋਂ ਹੇਠਾਂ ਤਾਂ ਕੀ ਗਿਰਨਾ ਹੈ, 50 ਪੈਸੇ ਟੁੱਟ ਗਏ, 3-4 ਦਿਨ ਹੋ ਗਏ, 50 ਰੁਪਈਏ। ਬਾਕੀ ਝਾੜ ਵਧੀਆ ਦੇਖੋ। ਬਾਕੀ ਹੋਰ ਪਾਸੇ ਵੀ ਲਵਾਈਆਂ ਹੋਈਆਂ ਨੇ ਪਟਾਈਆਂ 3-4 ਜਗ੍ਹਾ ਆਪਣੀਆਂ, ਉੱਧਰ ਵੀ ਚੱਲਦਾ ਏ ਕੰਮ। ਆਪਾਂ ਆਪਣਾ ਵੀ ਨਾਲ ਹੁੰਦੀ ਪੱਟੀ ਜਾਂਦੇ ਹਾਂ, ਫਿਰ ਮੂਹਰੇ ਮੱਕੀ ਬੀਜ ਦਾਂਗੇ ਜਿੱਦਾਂ ਦਾ ਮੌਸਮ ਹੋਊਗਾ ਫਰਵਰੀ ਦੇ ਪਹਿਲੇ ਹਫ਼ਤੇ। ਬਾਕੀ ਉਹ ਪਰਲਾ ਪਲਾਟ ਰਹਿ ਜਾਣਾ ਆਪਣਾ। ਹੋ ਚੱਲਿਆ ਜੀ 200 ਗੱਟਾ ਆਪਣਾ ਅੱਜ ਦਾ, ਤੇ ਆਹ ਰਹਿ ਜਾਣੀਆਂ ਨੇ ਵੱਟਾਂ ਪੱਟਣ ਤੋਂ, ਕੱਲ੍ਹ ਨੂੰ ਨਿਬੜੂਗਾ ਖੇਤ ਦਾ, ਫਿਰ ਉਹ ਪਰਲੇ ਖੇਤ 'ਚ ਲੱਗ ਜਾਂਗੇ ਕੱਲ੍ਹ ਤੋਂ। ਬਾਕੀ ਚੱਲਦਾ ਕੰਮਕਾਰ ਵਧੀਆ। ਬਾਕੀ ਰੇਟ ਹੈਗਾ ਆਲੂ ਦਾ ਅੱਜ ਦਾ, ਦੜੇ ਦਾ ਰੇਟ ਚੱਲਦਾ ਏ 6 ਤੋਂ ਲੈ ਕੇ 6.75 ਰੁਪਈਏ ਤੱਕ, ਤੇ 40 ਤੋਂ ਉੱਪਰ ਚੱਲਦਾ ਏ 7 ਰੁਪਈਏ ਤੋਂ ਲੈ ਕੇ 7.75 ਰੁਪਈਏ ਤੱਕ ਆਹ ਰੇਟ ਚੱਲਦਾ ਹਲੇ। ਬਾਕੀ ਇਦੋਂ ਹੇਠਾਂ ਤਾਂ ਆਉਣ ਨਹੀਂ ਲੱਗਿਆ। ਬਾਕੀ ਦੇਖੋ ਆਲੂ ਕਰੋ ਚੈੱਕ ਵੀ ਕਿਵੇਂ ਆ।
ਜਿਹੜੇ ਹਿਸਾਬ ਨਾਲ ਬਲੈਟ ਦਾ ਨੁਕਸਾਨ ਤੀ, ਉਸ ਹਿਸਾਬ ਨਾਲ ਸਾਈਜ਼ ਠੀਕ ਆ, ਬਾਹਲਾ ਜ਼ਿਆਦਾ ਸਾਈਜ਼ ਛੋਟਾ ਨਹੀਂ ਹੋਇਆ, ਵਧੀਆ ਸਾਈਜ਼ ਆ। ਬਾਕੀ ਲੱਗੀ ਹੋਈ ਆ ਲੇਬਰ ਚੁਗਣ, ਫਿਰ ਕਰਦੇ ਆ ਘੰਟੇ ਕੁ ਤੱਕ ਲੋਡ। ਤੇ ਬਾਕੀ ਹੋਰ ਪਾਸੇ ਜਿਹੜੀਆਂ ਚੱਲਦੀਆਂ ਨੇ ਪਟਾਈਆਂ, ਉੱਧਰੋਂ ਹੀ ਮਾਲ ਪਵਾਉਣਾ ਹੈ। ਵੀਰਾ ਗਿਆ ਹੋਇਆ ਗੇੜਾ ਮਾਰਨ, ਇੱਧਰ ਕਿਤੇ ਵੀ ਪਟਾਈਆਂ ਲਾਈਆਂ ਹੋਈਆਂ ਨੇ। ਬਾਕੀ 843 ਪੂਰਾ ਵਧੀਆ ਚੱਲਦਾ ਆਲੂ ਦੀ ਪਟਾਈ ਨੂੰ। ਥੋੜ੍ਹੀ ਜਿਹੀ ਮਸ਼ੀਨ 'ਚ ਪ੍ਰੋਬਲਮ ਆ, ਮਿੱਟੀ ਥੋੜ੍ਹੀ ਜਿਹੀ ਘੱਟ ਝਾੜਦੀ ਆ, ਕੁਛ ਹੈਗਾ ਵੀ ਗਿੱਲਾ ਏ। ਬਾਕੀ ਸੂਰਜ ਮਾੜਾ ਮੋਟਾ ਨਿਕਲਿਆ ਆ, ਉਹ ਦੇਖੋ। ਬਾਕੀ ਆਹ ਗੇੜਾ ਪੱਟ ਕੇ ਫਿਰ ਆਹ ਟਰੈਕਟਰ ਖੜਾਉਂਦੇ ਆ, ਦੂਈ ਟਰਾਲੀ ਲੈ ਕੇ ਆਉਂਦੇ ਆ ਪਾ ਕੇ, ਫਿਰ ਕਰਾਉਂਦੇ ਆ ਲੋਡ। ਬਾਕੀ ਚਿਪਸੋਨਾ ਬੰਨ ਨੂੰ ਵੀ ਆਪਣਾ ਪਾਣੀ ਚੱਲਦਾ, ਉਹ ਪੱਟਾਂਗੇ ਫਰਵਰੀ ਦੇ ਐਂਡ 'ਚ। ਉਹ ਆਪਣਾ ਹੋ ਚੱਲਿਆ 90 ਕੁ ਦਿਨ ਦਾ ਹੋ ਗਿਆ। ਬਾਕੀ ਉਹ ਫਿਰ 120 ਦਿਨ ਖੜਨਾ ਉਹਨੇ, ਹਲੇ ਮੰਨ ਕੇ ਚੱਲੋ ਮਹੀਨਾ ਖੜੂਗਾ ਹੋਰ। ਸਾਡੇ ਏਰੀਏ 'ਚ ਪਟਾਈਆਂ ਦਾ ਕੰਮ ਪੂਰਾ ਐਨ ਪੂਰੇ ਜ਼ੋਰ 'ਤੇ ਚੱਲਦਾ ਏ। ਬਾਕੀ ਮੱਕੀਆਂ ਬੀਜਣ ਲੱਗ ਜਾਣਾ ਲੋਕਾਂ ਨੇ 1 ਫਰਵਰੀ ਤੋਂ। ਜੀ ਆਪਾਂ ਟਰਾਲੀ ਕਰਦੇ ਹਾਂ ਲੋਡ। ਇਹ ਹੋਊਗਾ ਇੱਕ ਲਾਈਨ 'ਚ 40 ਬੋਰੀਆਂ ਨੇ। ਬਾਕੀ ਲਾਈਨਾਂ ਹੈਗੀਆਂ ਨੇ, ਮੰਨ ਕੇ ਚੱਲੋ 6 ਕੁ ਲਾਈਨਾਂ ਨੇ। ਬਾਕੀ ਉੱਧਰ ਥੋੜ੍ਹਾ ਜਿਹਾ ਘੱਟ ਆ ਹੋਣਗੇ ਗੱਟੇ, ਉਹੀ 200 ਬੋਰੀ ਮੰਨ ਕੇ ਚੱਲੋ। ਲੱਗਿਆ ਹੋਇਆ ਬੰਦਾ ਸਲਾਈ ਕਰਨ, ਫਿਰ ਕਰਦੇ ਹਾਂ ਲੋਡ। ਬਾਕੀ ਆਹ ਲਾਈਨ ਚੁਗਣ ਤੋਂ ਰਹਿੰਦੀ ਆ ਹਲੇ, ਇਹ ਵੀ ਚੁਗਣਗੇ। ਹਾਂਜੀ, ਅੱਜ 25 ਤਰੀਕ, ਪਹਿਲਾ ਮਹੀਨਾ 2023। ਆਹ ਖੇਤ ਦਾ ਨਿਬੜ ਜੂ ਅੱਜ ਆਪਣਾ। ਬਾਹਰ ਰਹਿੰਦੇ ਨੇ 5-7 ਗੇੜੇ ਇਹਦੇ, ਫਿਰ ਉਹ ਪਰਲੇ ਪਲਾਟ ਲੱਗਦੇ ਆ ਪੱਟਣ। ਚੱਲਦਾ ਕੰਮ ਕਾਰ ਵਧੀਆ। ਬਾਕੀ ਰੇਟ ਵੀ ਅੱਜ ਦਾ ਸੇਮ ਹੀ ਆ, ਕੱਲ੍ਹ ਵਾਲਾ ਹੀ ਆ।
6 ਤੋਂ ਲੈ ਕੇ 6.75 ਰੁਪਏ ਤੱਕ ਦੜੇ ਦਾ ਚੱਲਦਾ ਏ ਆਲੂ ਦੀ ਕੁਆਲਿਟੀ ਦੇ ਹਿਸਾਬ ਨਾਲ। ਤੇ ਬਾਕੀ 40 ਤੋਂ ਉੱਪਰ ਵਾਲਾ ਹੈਗਾ ਏ 7 ਤੋਂ 7.75 ਰੁਪਏ ਤੱਕ। ਬਾਕੀ ਹਲੇ ਇਹੀ ਰੇਟ ਆ, ਹਲੇ ਕੋਈ ਵਧਿਆ ਘਟਿਆ ਨਹੀਂ ਹੈਗਾ। ਬਾਕੀ ਚੱਲਦਾ ਕੰਮਕਾਰ ਵਧੀਆ, ਲੇਬਰ ਲੱਗੀ ਹੋਈ ਆ ਉੱਧਰ ਖੂੰਜਾ ਏ ਬਣਾਉਣ ਸਾਹਮਣੇ। ਇੱਧਰਲਾ ਪਲਾਟ ਰਹਿ ਗਿਆ ਆਪਣਾ, ਇਹਦੀਆਂ ਵੀ ਖੂੰਜੇ ਖਾਂਜੇ ਬਣਾਤੇ ਬੰਦਿਆਂ ਨੇ। ਇੱਧਰਲੇ ਗੇੜੇ ਪੱਟ ਕੇ ਫਿਰ ਇੱਧਰਲੀਆਂ ਪੱਟਦੇ ਆ ਸਾਈਡਾਂ। ਤੇ ਬਾਕੀ ਇਹ ਵੀ ਆਪਣਾ ਹੈਗਾ 11 ਕੁ ਵਿੱਘੇ ਦਾ ਪਲਾਟ ਆ ਇਹ, ਤੇ 3 ਕੁ ਵਿੱਘੇ ਉਹ ਉੱਪਰਲੇ ਪਾਸੇ ਆ ਬੋਰੀਆਂ ਦੇ। ਚੱਲਦਾ ਕੰਮਕਾਰ ਵਧੀਆ। ਬਾਕੀ ਦੂਏ ਪਾਸੇ ਵੇਲ ਨਾਲ ਹੁੰਦੀ ਵੱਢ ਕੇ ਤੇ ਉੱਧਰ ਵੀ ਚਲਾ ਦੇਣਾ ਕੰਮ। ਉਹ ਮੋਟਰ ਦੇ ਵੀ ਆਪਣੇ 10 ਕਿੱਲੇ ਨੇ LR ਦੇ। ਤੇ ਬਾਕੀ ਲੇਬਰ ਥੋੜ੍ਹੀ ਲੇਟ ਲੱਗਦੀ ਆ ਕੰਮ ਨੂੰ, ਠੰਡ ਵੀ ਬਹੁਤ ਜ਼ਿਆਦਾ ਏ। ਤੇ ਹੁਣ ਲੱਗੇ ਨੇ ਹਲੇ ਚੁਗਣ, ਮੈਨੂੰ ਲੱਗਦਾ 9:45, 10 ਦਾ ਟਾਈਮ ਹੋ ਗਿਆ। ਬਾਕੀ ਚੱਲਦਾ 843। ਰੇਟ ਦੀ ਅਪਡੇਟ ਆਪਾਂ ਰੋਜ਼ ਦਿੰਦੇ ਰਹਾਂਗੇ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਬਾਕੀ ਝਾੜ ਬਾਰੇ ਵੀ ਦੱਸਾਂਗੇ, ਸਾਰੇ ਖੇਤ ਪੱਟੇ ਦੇ ਕੀ ਔਸਤ ਆਈ ਆ ਝਾੜ ਦੀ। ਬਸ ਰਹਿ ਗਏ ਇਹਦੇ ਆਹ ਖੇਤ ਦੇ ਚਾਰ ਕੁ ਗੇੜੇ, ਇੱਧਰ ਨਿਬੜ ਜਾਣਾ, ਫਿਰ ਉੱਧਰਲੀਆਂ ਸਾਈਡਾਂ ਪੱਟਦੇ ਆ। ਬਾਕੀ ਰੋਜ਼ 200 ਗੱਟੀ ਕਰਦੇ ਨੇ ਬੰਦੇ। ਠੰਡ ਬਹੁਤ ਜ਼ਿਆਦਾ ਹੈ, ਜੇ ਮੌਸਮ ਥੋੜ੍ਹਾ ਜਿਹਾ ਖੁੱਲ੍ਹ ਜਾਵੇ ਫਿਰ 250-300 ਪੱਟ ਦਿਆ ਕਰਨਗੇ। ਬਾਕੀ ਸਾਈਜ਼ ਠੀਕ ਆ ਆਲੂ ਦਾ, ਪੂਰਾ ਵਧੀਆ ਏ।